ਇਹ ਭੁੱਖ ਵੀ ਕੈਸੀ ਰੱਬਾ
ਕੰਮ ਕਰਾਂ ਜਾ
ਮਾਰ ਮਾਰ ਇਹਦੇ ਡੰਡਾ ਮਾਰ ਤੂੰ।
ਪਾ ਦਿੰਦੀ, ਜੇ ਆ ਜਾਵੇ ਕਿਤੇ ਆਈ ਤੇ ਰਾਜੇ ਤੋਂ ਭੀਖ ਮੰਗਾ ਦਿੰਦੀ। ਇਹ ਦੁਨੀਆ ਭੱਜੀ
ਕੋਈ ਨਾ, ਕੋਈ ਨਾ, ਲਾ ਲਾ ਲਾ।
ਜ਼ਿੰਦਗੀ 'ਚ ਬੜੀਆਂ ਥੋੜਾਂ ਨੇ, ਬੰਦਾ ਤੇ ਮੁੱਕਦਾ ਮੁੱਕ ਜਾਂਦਾ ਪਰ ਮੁੱਕਦੀਆਂ ਨਾ ਕਦੇ ਲੋੜਾਂ ਨੇ। ਮਜਬੂਰੀ ਐਸੀ ਚੀਰ
ਤੈਨੂੰ ਤਾਂ ਲਾਹਣਤਾਂ ਪਵਾਈਏ ਲੋਕਾਂ ਤੋਂ।
ਦਿੰਦੀ ਆ ਚੋਟੀ ਦਾ।
ਤਾਂ ਸਹੀ, ਦੇਖੀ ਤਾਂ ਸਹੀ। ਇਹ ਆਪਣੇ ਢਾਬੇ ਵਾਲਾ ਅ, ਆਪਣੇ ਆਪ ਨੂੰ ਕਹਿ ਰਿਹਾ ਆਪਣਾ ਢਾਬਾ, ਤੇ ਛੋਟੇ ਛੋਟੇ ਬੱਚਿਆਂ ਨੂੰ ਇਹ ਜਿਹੜਾ ਹੈਗਾ ਹੈਰਾਨ ਕਰਦਾ ਤੇ ਉਹਨਾਂ ਨੂੰ ਕੰਮ ਕਰਕੇ ਨਹੀਂ ਉਹ ਕਰਨ ਦੇ ਰਿਹਾ, ਖਾਣ ਦੇ ਰਿਹਾ। ਸੋ ਆਹ ਤੁਸੀਂ ਦੇਖ ਸਕਦੇ ਹੋ, ਪਾਓ ਲਾਹਣਤਾਂ ਇਹਨੂੰ। ਇਹ ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜਾ ਹੈਗਾ ਉਹ ਕੰਮ ਕਰਕੇ ਨਹੀਂ ਦੇ। ਆਹ ਦੇਖੋ ਇਸ ਹੰਕਾਰੀ ਬੰਦੇ ਦੀ।